ਕਿਸਾਨ ਵੀਰੋ, ਸਵਾਗਤ ਹੈ ਸਾਰਿਆਂ ਦਾ Vapari YouTube channel ਤੇ। ਅੱਜ ਤਰੀਕ ਹੋ ਗਈ ਬਈ 2 ਜੁਲਾਈ 2025, ਕੋਟਕਪੂਰੇ ਖੜੇ ਹਾਂ ਤੂੜੀ ਦੀ ਬੋਲੀ ਤੇ। ਤੇ ਟਰਾਲੀਆਂ ਜਿਹੜੀਆਂ ਅੱਜ ਚਾਰ ਆਈਆਂ ਤੇ ਦੇਖਦੇ ਆਂ ਵੀ ਕੀ ਰੇਟ ਲੱਗਦਾ ਅੱਜ। ਤੇ ਲਾਈਵ ਨੂੰ ਵੀ ਵੱਧ ਤੋਂ ਵੱਧ ਕਰਦੇ ਸ਼ੇਅਰ। ਕੱਲ੍ਹ ਵਾਲਾ ਰੇਟ ਸੀਗਾ ਵੀ ਕੱਲ੍ਹ 400 ਤੋਂ ਲੈ ਕੇ 500 ਰੁਪਏ ਦੀ ਕੱਲ੍ਹ ਤੂੜੀ ਵਿਕੀ ਆ, ਤੇ ਅੱਜ ਦੇਖਦੇ ਆਂ ਵੀ ਕੀ ਰੇਟ ਰਹਿੰਦਾ। ਤੇ ਟਰਾਲੀਆਂ ਵੀ ਅੱਜ ਆਈਆਂ ਚਾਰ, ਤੇ ਗਾਹਕਾਂ ਦਾ ਤੁਹਾਨੂੰ ਝਾਤ ਮਰਾ ਦਈਏ, ਗਾਹਕ ਤੁਸੀਂ ਦੇਖ ਸਕਦੇ ਹੋ। ਬਾਕੀ ਇੱਕ ਗੱਠਾਂ ਵਾਲੀ ਟਰਾਲੀ ਵੀ ਆਈ ਅੱਜ ਫੇਰ ਸਾਥੀ ਤੇ। ਬਾਕੀ ਬੋਲੀ ਦਾ ਵੀ ਟਾਈਮ ਹੋ ਗਿਆ, 7 ਵੱਜ ਚੁੱਕੇ ਪੂਰੇ। ਤੇ ਪਹਿਲੀ ਟਰਾਲੀ ਦੀ ਬੋਲੀ ਸ਼ੁਰੂ ਆ।
ਅੰਦਰ ਦੀ ਤੂੜੀ ਬਹੁਤ ਵਧੀਆ ਹੈ, ਬੋਲੋ। ਆ 300 ਰੁਪਿਆ। ਇੱਕ ਨਹੀਂ, ਪੰਜ ਲੱਗਦੇ ਪਏ, ਗੁੱਸਾ ਨਾ ਕਰੀਂ।
ਪੰਜ ਜਾਂਦਾ।
350 ਰੁਪਿਆ।
55।
54, 60, 65, 70, 75, 80, 85, 90, 95, 400, 5, 10, 15, 20, 25, 30,
65। 85। 95। 25। 35।
35, 40, 45, 450, 54, ਬੋਲ, 60, 65, 70, 75, 90, 95, 500, 5, 505, 20, 25, 525, ਬੋਲ, 40, 540, ਬੋਲਦਾ ਕੋਈ?
55। 65। 75। 95। 505।
ਲਓ ਜੀ, 540 ਰੁਪਏ।
ਦੂਜੇ ਦੇ ਮੋਢੇ ਤੇ ਜਿੰਨੇ ਮਰਜ਼ੀ ਝਟਕੇ ਮਰਾਈ ਜਾ, ਕਿਆ ਬੰਦਰਾ?
ਹਾਂ, ਸਹੀ ਗੱਲ ਹੈ।
ਗੱਲ ਕੀ ਬਣੀ? ਐਂ ਕਿਸ ਤਰ੍ਹਾਂ ਵੀ ਆਫਰ ਆਈ ਜਾਂਦਾ। ਚੱਲ ਵੀ। ਅੱਛਾ, ਚਲੋ ਕੋਈ ਨਹੀਂ। ਢਿੱਲੋਂ ਵੇਖਿਆ ਪਟਾਕੇ ਪੈਂਦੇ?
ਅੰਦਰ।
ਅੰਦਰ ਦੀ ਤੂੜੀ ਵਧੀਆ ਨਿਕਲੂ ਬਾਈ। 350, 350, 55, 60, 400, 5, 405, 10, 15, 20, 25, 30, 35, 40, 45, 450, 55, 60, 65, 70, 470। ਬੋਲਾਂ ਬਾਈ ਕਿੰਨੇ? 470।
ਲਓ ਜੀ, ਦੋ ਟਰਾਲੀਆਂ ਬੋਲੀ ਹੋ ਚੁੱਕੀ ਆ ਤੇ ਦੋ ਮਗਰ ਹੋ ਰਹੀਆਂ।
ਕਹਿੰਦੇ ਆਜੋ ਕਲਾਕੰਦ ਵਾਲੇ, ਆਜੋ ਕਲਾਕੰਦ ਵਾਲੇ ਜੀ।
ਥੋੜੀ ਜਿਹੀ ਹੈਗੀ ਆ, ਚੀਜ਼ ਵਧੀਆ।
ਟੋਕਾ ਬਹੁਤ ਵਧੀਆ ਕੀਤਾ ਹੋਇਆ, ਪਰ ਵਾਲੀ ਗੱਲ।
ਬੋਲੋ ਜੀ ਬੋਲੋ। 300, 5, 10, 15, 20, 350, 55, ਹਾਂ ਬਈ, 60, 65, 70, 75, 375, 375। ਬੋਲਣਾ ਬਾਈ ਕਿਨੇ? 375 ਰੁਪਏ ਬਾਈ। ਕਿਹਦੀ ਗੱਡੀ ਆ?
ਲਓ ਜੀ, 300 ਤੇ 75 ਰੁਪਏ ਲੱਗੀਆਂ ਹੈ ਗੱਠਾਂ ਤੇ ਤੂੜੀ ਦੀਆਂ।
ਬਾਈ ਐ ਨਹੀਂ ਹੋਣੀ। ਪਹਿਲਾਂ ਬੋਲੋ, ਮੈਂ ਪੁੱਛੀ ਜਾਂਦਾ।
ਲਓ ਜੀ, ਟਰਾਲੀ ਰਹਿ ਗਈ ਇੱਕ ਤੇ ਦੇਖਦੇ ਆਂ ਬਾਕੀ ਕੀ ਰੇਟ ਲੱਗਦਾ ਉਹਦਾ। ਹੈਗਾ ਤੇ ਰੇਟ ਦੇਖਦੇ ਆਂ ਵੀ ਇਹਦਾ ਕੀ ਲੱਗਦਾ। ਲਾਸਟ ਟਰਾਲੀ ਆ। ਲਓ ਜੀ, ਇੱਕ ਟਰਾਲੀ ਜਿਹੜੀ ਹੋਰ ਆ ਗਈ ਆ।
ਕਿਹਦੀ ਆ ਬਾਈ? ਅੰਦਰ ਦੀ ਬਾਹਰ ਦੀ?
ਅੰਦਰ ਦੇ ਅੰਦਰ। ਰੁਪਿਆ 400 ਰੱਖ, ਆਪੇ ਬੋਲ ਤੂੰ ਕਿਹਦੀ ਹੋਈ।
400 ਰੁਪਿਆ ਜੀ। 400।
ਖੁੱਲੀ ਆ।
10, 15, 20।
450।
450। 75, 80, 500। 500।
ਲੈ ਬਾਈ।
500 ਬੋਲਾਂਗੇ ਨੇ। 500 ਰੁਪਏ ਬਾਈ ਜੀ ਕਿਹਦੀ ਆ? 50 ਰੁਪਏ ਦੇ ਦੇ, 50।
ਲਓ ਜੀ, 500 ਰੁਪਏ ਲੱਗੀ ਹੈ, ਤਰੀਕ 2 ਜੁਲਾਈ 2025। ਇੱਕ ਟਰਾਲੀ ਹੋਰ ਹੈਗੀ ਬਈ, ਆਈ ਹੈ ਮਗਰੋਂ, ਤੇ ਉਹਦਾ ਰੇਟ ਦੇਖਦੇ ਹਾਂ ਕੀ ਲੱਗਦਾ।
ਬਸ ਹੁਣ ਤੂੜੀ ਆਉਣ ਲੱਗ ਜੂਗੀ। ਕਿਲੋ ਤੂੜੀ ਥੋੜੀ ਸੀ ਉਹ। ਮੈਂ ਫੜ ਲੈ ਇਹਨੂੰ 2 ਮਿੰਟ, ਫਿਰ ਮੈਂ ਕਿਹਾ ਯਾਰ ਬੰਦਾ ਖਰਾਬ ਕਰੂਗਾ, ਕੱਲ ਨੂੰ ਠੀਕ ਹੋਊ। ਬਾਹਰ ਦੀ ਆ, ਬਾਹਰ ਦੀ, ਪਾਣੀ ਲੱਗਾ ਲਗਾਇਆ। ਗਿੱਲੀ ਗੁੱਲੀ ਤਾਂ ਨਹੀਂ। ਆਵੇ।
ਨਹੀਂ ਬਾਈ, ਜ਼ਿਆਦਾ ਨਾ ਹੋਵੇ ਬਾਈ ਨੂੰ।
ਨਾ ਨਾ ਬਾਈ, ਤਰਪਾਲ ਵਾਲੀ ਆ ਸਾਰੀ ਤੂੜੀ, ਕੋਈ ਮਿੱਟੀ ਨਹੀਂ ਆਉਣੀ ਵਿੱਚ।
ਨਹੀਂ, ਗਿੱਲੀ ਜ਼ਿਆਦਾ ਨਾ ਹੋਵੇ।
ਨਾ ਨਾ ਨਾ।
ਨਹੀਂ ਬਾਈ।
ਕੀ ਕਹਿਣਾ ਮਾੜਾ ਮੋਟਾ ਬਾਈ ਕਿਤੇ ਘਰਾਲ
250 ਰੁਪਿਆ, 250 ਹੈ, 55, 60, 65, 70, 75, 80, 85, 300, 5, 10, 15, 20, 25, 30, 35, 350, 55, 355, 60, 65, 70, 370 ਬੋਲਾਂਗੇ ਨਾ।
ਹੁਣ ਵੇਖ ਹੀਟ ਚੈੱਕ ਕਰ ਖਾਂ।
370 ਰੁਪਏ ਕਰਤਾ ਹੀਟ ਤੇ।
ਲਓ ਜੀ, 370 ਰੁਪਏ ਲੱਗੀ ਆ ਤੇ ਪੰਜ ਅੱਜ ਵੀ ਨਗ ਆਏ ਸੀਗੇ। ਥੋੜੀ ਤੂੜੀ ਇਹ ਸੀਗੀ ਤਰਪਾਲ ਵਾਲੀ ਤੇ ਗਿੱਲੀ ਸੀ ਵਿੱਚੋਂ, ਤਾਂ ਕਰਕੇ ਜਿਹੜੀ 370 ਰੁਪਏ ਲੱਗੀ ਆ। ਤੇ ਰੇਟ ਵੀ ਅੱਜ ਵੀ 500 ਤੋਂ ਜਿਹੜਾ ਛੂਹ ਗਿਆ। ਤੇ ਟਾਈਮ ਆ ਜਿਹੜਾ 7 ਵੱਜ ਕੇ 8-9 ਮਿੰਟ ਹੋ ਚੁੱਕੇ ਆ ਤੇ ਬੋਲੀ ਵੀ ਖਤਮ ਹੋ ਗਈ। ਪੰਜ ਨਗ ਆਏ ਸੀਗੇ। ਤੇ ਧੰਨਵਾਦ ਸਾਰੇ ਵੀਰਾਂ ਦਾ ਲਾਈਵ ਦੇ ਨਾਲ ਜੁੜਨ ਲਈ।